ਸੱਪ ਲੰਘਣ ਪਿੱਛੋਂ ਲਕੀਰ ਕੁੱਟਣ ਦਾ ਕੋਈ ਫਾਇਦਾ ਨਾ ਤਾਂ ਅੱਜ ਤੱਕ ਕਦੇ ਹੋਇਆ ਤੇ ਨਾ ਕਦੇ ਹੋਵੇਗਾ। ਦੇਸ਼ ਵਾਸੀਆਂ ਦੇ ਢਿੱਡ ਤੇ ਖਤਰਾ ਮੰਡਰਾ ਰਿਹਾ ਹੈ। ਕਿਸਾਨਾਂ ਦੀ ਆਮਦਨ ਘਟ ਜਾਊਗੀ, ਪਾਣੀ ਦਾ ਸੰਕਟ ਹੋਰ ਡੂੰਘਾ ਹੋ ਜਾਊਗਾ, ਪ੍ਰਦੂਸ਼ਣ ਦੇ ਨਾਲ-ਨਾਲ ਤਾਪਮਾਨ ਵਧੂਗਾ, ਇਨਸਾਨਾਂ ਦੇ ਨਾਲ ਜੀਵ ਜੰਤੂ ਵੀ ਖਤਰੇ ਵਿੱਚ ਹਨ। ਪੰਜਾਬ ਦਾ ਪੇਂਡੂ ਸੱਭਿਆਚਾਰ ਵਿਸਰ ਰਿਹਾ ਹੈ। ਇਹ ਪੰਜਾਬ ਨੂੰ ਲੈ ਕੇ ਕਿਸੇ ਜੋਤਸ਼ੀ ਦੀ ਕੀਤੀ ਭਵਿੱਖਬਾਣੀ ਨਹੀਂ, ਬਲਕਿ ਪੰਜਾਬ ਦੇ ਸਿਰ ਤੇ ਥੋਪਿਆ ਜਾ ਰਿਹਾ ਉਹ ਸੰਕਟ ਹੈ ਜਿਸ ਨੂੰ ਸਾਨੂੰ ਪੰਜਾਬ ਵਾਸੀਆਂ ਨੂੰ ਅਤੇ ਪੰਜਾਬ ਦੀ ਸਰਕਾਰ ਨੂੰ ਛੇਤੀ ਤੋਂ ਛੇਤੀ ਸਮਝਣਾ ਪਊਗਾ, ਨਹੀਂ ਤਾਂ ਉਹੀ ਗੱਲ ਕਿ ਸੱਪ ਲੰਘਣ ਪਿੱਛੋਂ ਲਕੀਰ ਕੁੱਟਣ ਦਾ ਕੋਈ ਫਾਇਦਾ ਨਹੀਂ ਹੋਣਾ। ਸਤਿ ਸ੍ਰੀ ਅਕਾਲ ਜੀ। ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ ਪ੍ਰਾਈਮ ਬੁਲੇਟਿਨ ਦੇ ਨਾਲ ਮੈਂ ਹਰਸ਼ਰਨ ਕੌਰ। ਅੱਜ ਅਸੀਂ ਪੰਜਾਬ ਦੇ ਭਵਿੱਖ ਤੇ ਮੰਡਰਾ ਰਹੇ ਖਤਰੇ ਬਾਰੇ ਗੱਲ ਕਰਾਂਗੇ। ਇਸ ਰਿਪੋਰਟ ਦੇ ਵਿੱਚ, ਪ੍ਰਾਈਮ ਬੁਲੇਟਿਨ ਦੇ ਵਿੱਚ ਵਿਸਥਾਰ ਦੇ ਨਾਲ ਉਸ ਸੰਕਟ ਬਾਰੇ ਦੱਸਾਂਗੇ ਜਿਸ ਨੂੰ ਰੋਕਿਆ ਨਾ ਗਿਆ ਤਾਂ ਮਨੁੱਖ ਦੇ ਢਿੱਡ ਤੋਂ ਲੈ ਕੇ ਪੰਜਾਬ ਦੀ ਵਿਰਾਸਤ ਸਭ ਕੁਝ ਖਤਰੇ ਵਿੱਚ ਆ ਜਾਏਗਾ। ਲਹਿਰਾਉਂਦੇ ਪੰਜਾਬ ਦੇ ਹਰੇ ਭਰੇ ਖੇਤਾਂ ਦੀ ਥਾਂ ਅੱਜ ਉੱਚੀਆਂ ਇਮਾਰਤਾਂ ਲੈ ਰਹੀਆਂ ਨੇ। ਖੇਤਾਂ ਨੂੰ ਉਜਾੜ ਕੇ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ। ਇਹ ਬਦਲਦੇ ਪੰਜਾਬ ਦੇ ਵਿਕਾਸ ਦੀ ਤਸਵੀਰ ਨਹੀਂ, ਬਲਕਿ ਸੂਬੇ ਦੇ ਅਰਥਚਾਰੇ ਦੀ ਰੀੜ੍ਹ ਦੀ ਹੱਡੀ ਨੂੰ ਤੋੜਨ ਦੀ ਉਹ ਸਾਜ਼ਿਸ਼ ਹੈ ਜਿਸ ਨੂੰ ਰੋਕਿਆ ਨਾ ਗਿਆ ਤਾਂ ਭੁਗਤਾਨ ਨਾ ਸਿਰਫ ਪੰਜਾਬ ਬਲਕਿ ਪੂਰੇ ਦੇਸ਼ ਨੂੰ ਕਰਨਾ ਪਊਗਾ। ਪਿੰਡਾਂ ਵਿੱਚ ਵਸਦੇ ਪੰਜਾਬ ਨੂੰ ਸ਼ਹਿਰੀਕਰਨ ਦੀ ਰਾਹ ਪਾਉਣ ਦਾ ਜਿਹੜਾ ਖੇਡ ਖੇਡਿਆ ਜਾ ਰਿਹਾ ਹੈ, ਉਸ ਦਾ ਨਤੀਜਾ ਅੱਜ ਇਹ ਹੋਇਆ ਕਿ ਪੰਜਾਬ 'ਚ ਖੇਤੀ ਹੇਠਲਾ ਕਰੀਬ ਤੀਹ ਹਜ਼ਾਰ ਏਕੜ ਰਕਬਾ ਘੱਟ ਹੋ ਗਿਆ, ਜਦਕਿ ਖੇਤੀ ਪ੍ਰਧਾਨ ਸਾਡੇ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ ਇਸ ਦਾ ਉਲਟਾ ਅਸਰ ਹੋਇਆ। ਹਰਿਆਣੇ ਵਿੱਚ ਇੱਕ ਲੱਖ ਸੰਤਾਲੀ ਹਜ਼ਾਰ ਏਕੜ ਰਕਬਾ ਖੇਤੀ ਹੇਠਲਾ ਵੱਧ ਗਿਆ ਹੈ। ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਹਰਿਆਣੇ 'ਚ ਸੈਂਤੀ ਲੱਖ ਚੁਰਾਨਵੇਂ ਹੈਕਟੇਅਰ ਰਕਬਾ ਖੇਤੀ ਹੇਠ ਸੀ ਤੇ ਦੋ ਹਜ਼ਾਰ ਤੇਈ ਚੌਵੀ 'ਚ ਵੱਧ ਕੇ ਅਠੱਤੀ ਲੱਖ ਤਰਵੰਜਾ ਹੈਕਟੇਅਰ ਹੋ ਗਿਆ ਤੇ ਇਹਦੇ ਮੁਕਾਬਲੇ ਪੰਜਾਬ 'ਚ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਖੇਤੀ ਹੇਠਲਾ ਰਕਬਾ ਬਿਆਲੀ ਲੱਖ ਅਠੱਤੀ ਹਜ਼ਾਰ ਹੈਕਟੇਅਰ ਸੀ, ਜੋ ਹੁਣ ਘਟ ਕੇ ਬਿਆਲੀ ਲੱਖ ਛੱਬੀ ਹਜ਼ਾਰ ਹੈਕਟੇਅਰ ਰਹਿ ਗਿਆ। ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਬਠਿੰਡਾ ਤੇ ਪਟਿਆਲਾ ਸਮੇਤ ਸੰਗਰੂਰ ਦੇ ਵਿੱਚ ਸ਼ਹਿਰਾਂ ਦਾ ਹੋਰ ਵਿਸਥਾਰ ਹੋਇਆ। ਸ਼ਹਿਰਾਂ ਦੇ ਬਾਹਰੀ ਇਲਾਕਿਆਂ ਵਿੱਚ ਕਲੋਨੀਆਂ ਉਸਾਰੀਆਂ ਜਾ ਰਹੀਆਂ ਹਨ, ਜਿਸ ਦੀ ਵਜ੍ਹਾ ਕਰਕੇ ਖੇਤੀਯੋਗ ਜ਼ਮੀਨ ਘਟੀ ਹੈ। ਇੱਕ ਗੱਲ ਤਾਂ ਸੱਚ ਹੈ ਕਿ ਕਿਸਾਨ ਆਪਣੀ ਮਰਜ਼ੀ ਦੇ ਨਾਲ ਆਪਣੀਆਂ ਜ਼ਮੀਨਾਂ ਨਹੀਂ ਦਿੰਦੇ, ਬਲਕਿ ਉਹਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾਂਦੀਆਂ ਨੇ, ਫਿਰ ਮਰਦੇ ਕੀ ਨਾ ਕਰਦੇ, ਕੌੜਾ ਘੁੱਟ ਉਹਨਾਂ ਨੂੰ ਭਰਨਾ ਪੈਂਦਾ।
ਪੰਜਾਬ 'ਚ ਹਰੇਕ ਸਾਲ ਕਰੀਬ ਬੱਤੀ ਲੱਖ ਹੈਕਟੇਅਰ ਰਕਬੇ ਵਿੱਚ ਝੋਨੇ ਦੀ ਲਵਾਈ ਹੁੰਦੀ ਹੈ ਤੇ ਪੈਂਤੀ ਲੱਖ ਹੈਕਟੇਅਰ ਰਕਬੇ ਵਿੱਚ ਕਣਕ ਬੀਜੀ ਜਾਂਦੀ ਹੈ। ਕੇਂਦਰੀ ਪੂਲ ਵਿੱਚ ਅਨਾਜ ਪੱਖੋਂ ਪੰਜਾਬ ਤੇ ਹਰਿਆਣਾ ਦਾ ਪ੍ਰਮੁੱਖ ਹਿੱਸਾ ਹੈ। ਪੰਜਾਬ 'ਚ ਪਿਛਲੇ ਸਾਲਾਂ ਤੋਂ ਸੜਕੀ ਜਾਲ ਵੀ ਤੇਜ਼ੀ ਨਾਲ ਵਿਛਿਆ ਹੈ। ਕੌਮੀ ਮਾਰਗਾਂ ਲਈ ਵੱਡੀ ਪੱਧਰ ਤੇ ਜ਼ਮੀਨਾਂ ਐਕਵਾਇਰ ਹੋਈਆਂ ਨੇ। ਕੌਮੀ ਸੜਕ ਮਾਰਗਾਂ ਤੇ ਖੁੱਲ੍ਹ ਰਹੇ ਆਊਟਲੈਟ ਵੀ ਖੇਤੀ ਦੀਆਂ ਜ਼ਮੀਨਾਂ ਘਟਾ ਰਹੇ ਹਨ। ਪੰਜਾਬ 'ਚ ਪਿਛਲੇ ਦੋ ਸਾਲਾਂ ਵਿੱਚ ਖੇਤੀ ਵਾਲੀਆਂ ਜ਼ਮੀਨਾਂ ਦੇ ਭਾਅ ਵੀ ਵਧ ਗਏ ਹਨ। ਅਜਿਹਾ ਨਹੀਂ ਕਿ ਪੰਜਾਬ ਦੇ ਕਿਸਾਨ ਸੂਬੇ ਵਿੱਚ ਖੇਤੀਯੋਗ ਜ਼ਮੀਨ ਦੇ ਘੱਟ ਹੋਣ ਤੋਂ ਚਿੰਤਤ ਨਹੀਂ ਹਨ। ਕਿਸਾਨਾਂ ਦੇ ਰੋਹ ਦੀ ਵਜ੍ਹਾ ਕਰਕੇ ਹੀ ਮਾਨ ਸਰਕਾਰ ਲੈਂਡ ਪੂਲਿੰਗ ਪਾਲਿਸੀ ਤੋਂ ਪਿੱਛੇ ਹਟੀ ਹੈ। ਪਰ ਕਹਿੰਦੇ ਨੇ ਕਿ ਸਰਕਾਰ ਤਾਂ ਸਰਕਾਰ ਹੁੰਦੀ ਹੈ, ਕੋਈ ਨਾ ਕੋਈ ਰਾਹ ਸਰਕਾਰ ਲੱਭ ਹੀ ਲੈਂਦੀ ਹੈ। ਸਰਕਾਰ ਨੇ ਖੇਤੀ ਯੋਗ ਜ਼ਮੀਨਾਂ ਨੂੰ ਸ਼ਹਿਰੀਕਰਨ ਸ਼ਹਿਰੀਕਰਨ ਵਿੱਚ ਬਦਲਣ ਲਈ Right to Fair Compensation Act ਦੋ ਹਜ਼ਾਰ ਤੇਰਾਂ ਦਾ ਦੂਸਰਾ ਰਾਹ ਤੁਰੰਤ ਚੁਣ ਲਿਆ ਹੈ, ਜਿਵੇਂ ਹੀ ਲੈਂਡ ਪੂਲਿੰਗ ਪਾਲਿਸੀ ਦਬਾਅ ਹੇਠ ਰੱਦ ਕੀਤੀ ਗਈ। ਇਸ ਦੀ ਮਿਸਾਲ ਹੈ ਕਿ ਹਾਲ ਹੀ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਅਤੇ ਨਿਊ ਚੰਡੀਗੜ੍ਹ ਦੇ ਵਿੱਚ ਵੱਡੇ ਸ਼ਹਿਰੀ ਵਿਸਥਾਰ ਲਈ ਪੰਜ ਹਜ਼ਾਰ ਇੱਕ ਸੌ ਸੱਤ ਏਕੜ ਤੋਂ ਵੱਧ ਜ਼ਮੀਨ ਹਾਸਲ ਕਰਨ ਦਾ ਰਾਹ ਪੱਧਰਾ ਕਰ ਦਿੱਤਾ ਗਿਆ। ਸਰਕਾਰ ਨੇ ਮੋਹਾਲੀ ਦੇ ਵਿੱਚ ਚਾਰ ਹਜ਼ਾਰ ਉਨਾਹਠ ਏਕੜ ਲਈ ਧਾਰਾ ਗਿਆਰਾਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ, ਜਦਕਿ ਨਿਊ ਚੰਡੀਗੜ੍ਹ ਵਿੱਚ ਪਹਿਲਾਂ ਤੋਂ ਹੀ ਚੱਲ ਰਹੀ ਇੱਕ ਹਜ਼ਾਰ ਅਠਤਾਲੀ ਏਕੜ ਦੀ ਹਾਸਲੀ ਦੇ ਲਈ ਛੇਤੀ ਹੀ ਮੁਆਵਜ਼ਾ ਅਵਾਰਡ ਜਾਰੀ ਕਰ ਦਿੱਤੇ ਜਾਣਗੇ। ਮੋਹਾਲੀ ਦੇ ਵਿੱਚ ਪੈਂਤੀ ਸੌ ਪੈਂਤੀ ਏਕੜ ਐਰੋਟ੍ਰੋਪੋਲਿਸ ਦੇ ਬਲਾਕ ਈ ਤੋਂ ਜੇ ਲਈ ਤੇ ਪੰਜ ਸੌ ਚੌਵੀ ਏਕੜ ਨਵਾਂ ਸੈਕਟਰ ਸਤਾਸੀ ਕਮਰਸ਼ੀਅਲ ਵਸਾਉਣ ਦੇ ਲਈ ਤੇ ਇੱਕ ਸੌ ਤਿੰਨ ਇੰਡਸਟਰੀਅਲ ਵਸਾਉਣ ਦੇ ਲਈ ਇਹ ਜ਼ਮੀਨ ਐਕਵਾਇਰ ਕੀਤੀ ਜਾਊਗੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਖੇਤੀ ਦੇ ਨਾਲ ਨਾਲ ਸਨਅਤਾਂ ਵੀ ਪੰਜਾਬ ਦੇ ਅਰਥਚਾਰੇ ਲਈ ਜ਼ਰੂਰੀ ਹਨ। ਆਬਾਦੀ ਨੂੰ ਵਸਾਉਣਾ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ, ਪਰ ਬੈਲੈਂਸ ਬਣਾਉਣਾ ਵੀ ਓਨਾ ਹੀ ਜ਼ਰੂਰੀ ਹੈ। ਇਹ ਨਹੀਂ ਕਿ ਇੱਕ ਪਲੜਾ ਜਿਹੜਾ ਉਹ ਪੂਰਾ ਹੀ ਝੁਕੀ ਜਾਵੇ ਤੇ ਦੂਸਰਾ ਉੱਚਾ ਹੋਈ ਜਾਵੇ। ਸਰਕਾਰ ਨੀਤੀ ਉਹ ਬਣਾਵੇ ਜੋ ਭਵਿੱਖ ਨੂੰ ਬਿਹਤਰ ਬਣਾਵੇ, ਨਾ ਕਿ ਉਜਾੜੇ ਵੱਲ ਧੱਕੇ। ਸ਼ਹਿਰੀਕਰਨ ਦੀ ਨੀਤੀ ਪੰਜਾਬ ਦੀ ਆਤਮਾ ਨੂੰ ਜ਼ਾਹਿਰ ਤੌਰ ਤੇ ਖਤਮ ਕਰੇਗੀ, ਕਿਉਂਕਿ ਪੰਜਾਬ ਦਾ ਦਿਲ ਪਿੰਡਾਂ ਵਿੱਚ ਵਸਦਾ ਹੈ। ਇਸੇ ਤਰ੍ਹਾਂ ਹੀ ਜੇ ਹੁੰਦਾ ਗਿਆ, ਸਰਕਾਰ ਇਹਨਾਂ ਨੀਤੀਆਂ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਦੀ ਗਈ, ਤਾਂ ਖੇਤੀ ਲਈ ਜ਼ਮੀਨ ਘਟਣ ਨਾਲ ਅਨਾਜ ਘੱਟ ਹੋ ਜਾਏਗਾ। ਸੂਬੇ ਦੀ ਖੇਤੀ ਤੇ ਆਧਾਰਿਤ ਅਰਥ ਵਿਵਸਥਾ ਕਮਜ਼ੋਰ ਪੈ ਜਾਵੇਗੀ। ਪਰ ਨਾਲ ਹੀ ਦੇਸ਼ ਦੇ ਢਿੱਡ ਤੇ ਵੀ ਅਸਰ ਪਵੇਗਾ। ਪੰਜਾਬ ਨੂੰ ਦੇਸ਼ ਦੇ ਅੰਨ ਭੰਡਾਰ ਦਾ ਕਟੋਰਾ ਕਿਹਾ ਜਾਂਦਾ ਹੈ। ਜੇ ਅਜਿਹੇ ਹਾਲਾਤ ਬਣ ਗਏ ਤਾਂ ਦੇਸ਼ ਨੂੰ ਵਿਦੇਸ਼ਾਂ ਤੋਂ ਅਨਾਜ ਲੈਣਾ ਪੈ ਸਕਦਾ ਹੈ। ਖਾਣ ਪੀਣ ਦੀਆਂ ਚੀਜ਼ਾਂ ਦੇ ਭਾਅ ਵੱਧ ਸਕਦੇ ਹਨ। ਸ਼ਹਿਰੀਕਰਨ ਨਾਲ ਹਰੇ ਭਰੇ ਖੇਤ ਘਟ ਜਾਣਗੇ। ਸੜਕਾਂ, ਬਾਜ਼ਾਰ, ਇਮਾਰਤਾਂ ਇਹ ਵਧਣਗੀਆਂ, ਪ੍ਰਦੂਸ਼ਣ ਵੀ ਜ਼ਾਹਿਰ ਤੌਰ ਤੇ ਵਧੇਗਾ ਤੇ ਸਿੱਧਾ ਸਿੱਧਾ ਅਸਰ ਤਾਪਮਾਨ ਤੇ ਨਜ਼ਰ ਆਵੇਗਾ। ਜਦੋਂ ਤਾਪਮਾਨ ਵਧਿਆ ਤਾਂ ਸਿੱਧਾ ਸਿੱਧਾ ਅਸਰ ਫਸਲਾਂ ਤੇ ਨਜ਼ਰ ਆਊਗਾ, ਯਾਨੀ ਕਿ ਜਿੰਨੀਆਂ ਕੁ ਫਸਲਾਂ ਬਚਣਗੀਆਂ, ਜਿੰਨੇ ਕੁ ਖੇਤ ਬਚਣਗੇ, ਉਹਨਾਂ ਤੇ ਤਾਪਮਾਨ ਦਾ ਵੀ ਮਾੜਾ ਹੀ ਅਸਰ ਪਏਗਾ। ਇਹਦੇ ਨਾਲ ਹੀ ਪੰਜਾਬ 'ਚ ਪਾਣੀ ਦਾ ਸੰਕਟ ਹੋਰ ਵਧੇਗਾ। ਸ਼ਹਿਰੀ ਕਲੋਨੀਆਂ ਕਿਉਂਕਿ ਜ਼ਿਆਦਾ ਪਾਣੀ ਖਿੱਚਦੀਆਂ ਹਨ, ਕੰਕਰੀਟ ਕਰਕੇ ਬਰਸਾਤੀ ਪਾਣੀ ਰੀਚਾਰਜ ਨਹੀਂ ਹੋਣਾ, ਜਿਸ ਦਾ ਸਿੱਟਾ ਇਹ ਹੋਊਗਾ ਕਿ ਪਹਿਲਾਂ ਤੋਂ ਪਾਣੀ ਦੇ ਸੰਕਟ ਨਾਲ ਜੂਝ ਰਹੇ ਪੰਜਾਬ ਦਾ ਪਾਣੀ ਦਾ ਪੱਧਰ ਹੋਰ ਵੀ ਹੇਠਾਂ ਆ ਜਾਊਗਾ। ਸ਼ਹਿਰੀਕਰਨ ਦੇ ਨਾਲ ਭੀੜ ਵਧੇਗੀ ਤਾਂ ਜ਼ਾਹਿਰ ਤੌਰ ਤੇ ਟ੍ਰੈਫਿਕ ਵਧੇਗਾ, ਕਿਉਂਕਿ ਗੱਡੀਆਂ ਜ਼ਿਆਦਾ ਹੋਣਗੀਆਂ, ਸੜਕਾਂ ਤੇ ਦਬਾਅ ਵਧੂਗਾ ਤੇ ਪ੍ਰਦੂਸ਼ਣ ਵਿੱਚ ਵਾਧਾ ਹੋਊਗਾ। ਪੰਜਾਬ ਦੇ ਵਿੱਚ ਖੇਤੀਬਾੜੀ ਯੋਗ ਜ਼ਮੀਨ ਘਟਣ ਦੇ ਨਾਲ ਜੈਵ ਵਿਵਿਧਤਾ ਵੀ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਊਗੀ। ਪੰਛੀਆਂ ਦੀਆਂ ਕਿਸਮਾਂ ਘਟ ਜਾਣਗੀਆਂ, ਮਿੱਟੀ ਦੇ ਜੀਵ ਨਸ਼ਟ ਹੋ ਰਹੇ ਨੇ, ਕੁਦਰਤੀ ਵਾਤਾਵਰਣ ਸੰਤੁਲਨ ਵਿਗੜ ਰਿਹਾ ਹੈ ਤੇ ਜ਼ਾਹਿਰ ਤੌਰ ਤੇ ਜਿਵੇਂ ਜਿਵੇਂ ਪਿੰਡ ਖਤਮ ਹੋ ਜਾਣਗੇ, ਸ਼ਹਿਰਾਂ ਦੇ ਵਿੱਚ ਖਪ ਜਾਣਗੇ, ਤਾਂ ਪਿੰਡਾਂ ਦੀ ਖੁੱਲ੍ਹੀ ਆਬੋ ਹਵਾ, ਸੋਹਣੀਆਂ ਗਲੀਆਂ ਅਤੇ ਸਾਂਝੀਵਾਲ ਵਾਲੀ ਜ਼ਿੰਦਗੀ ਦੀ ਥਾਂ ਹੁਣ ਬੰਦ ਕਲੋਨੀਆਂ, ਟ੍ਰੈਫਿਕ, ਸ਼ੋਰ ਸ਼ਰਾਬਾ ਤੇ ਇੱਕ ਦੂਸਰੇ ਨੂੰ ਨਾ ਜਾਣਨ ਵਾਲੀ ਜ਼ਿੰਦਗੀ ਹੈ ਜਿਹੜੀ ਉਹ ਵਧਣ ਫੁੱਲਣ ਲੱਗੀ ਹੈ। ਪੁਰਾਣੀ ਪੰਜਾਬੀ ਪਿੰਡ ਸੰਸਕ੍ਰਿਤੀ, ਉਹ ਸੱਭਿਆਚਾਰ ਹੌਲੀ-ਹੌਲੀ ਮਿਟਣ ਲੱਗਿਆ ਹੈ ਤੇ ਸਰਕਾਰਾਂ ਦੇ ਵੱਲੋਂ ਬੜੀ ਤੇਜ਼ੀ ਦੇ ਨਾਲ ਇਹਨਾਂ ਸਾਰੇ ਪ੍ਰੋਜੈਕਟਾਂ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਗਮਾਡਾ ਦੇ ਵੱਲੋਂ ਐਰੋਟ੍ਰੋਪੋਲਿਸ ਇਲਾਕੇ ਦੇ ਵਿਸਥਾਰ ਲਈ ਸਥਾਪਿਤ ਕੀਤੀਆਂ ਜਾਣ ਵਾਲੀਆਂ E F G H I ਤੇ ਜੇ ਪਾਕਟਾਂ ਦੇ ਲਈ ਮੋਹਾਲੀ ਦੇ ਅੱਠ ਪਿੰਡਾਂ ਦੀ ਪੈਂਤੀ ਸੌ ਤੇਰਾਂ ਏਕੜ ਜ਼ਮੀਨ ਐਕਵਾਇਰ ਕਰਨ ਦੇ ਲਈ ਮਾਹਿਰ ਗਰੁੱਪ ਨੇ ਮੋਹਰ ਲਾ ਦਿੱਤੀ ਹੈ। ਤੇ ਇਹ ਜਿਹੜੇ ਪਿੰਡ ਹਨ, ਅੱਠ ਪਿੰਡ ਨੇ: ਪੱਤੋਂ, ਮਟਰਾ, ਬੜੀ ਕੁਰੜੀ, ਬਾਕਰਪੁਰ, ਸਿਆਊ, ਕਿਸ਼ਨਪੁਰਾ ਅਤੇ ਛੱਤ। ਇਹਨਾਂ ਪਿੰਡਾਂ ਦੀ ਜ਼ਮੀਨ ਹਾਸਲ ਕਰਨ ਦੇ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਮਾਜ ਸ਼ਾਸਤਰ ਵਿਭਾਗ ਦੇ ਮੁਖੀ ਡਾਕਟਰ ਸੰਜੀਵ ਕੁਮਾਰ ਦੀ ਅਗਵਾਈ ਹੇਠਲੀ ਟੀਮ ਤੋਂ ਸਮਾਜਿਕ ਪ੍ਰਭਾਵ ਮੁਲਾਂਕਣ ਕਰਵਾ ਲਿਆ ਗਿਆ ਸੀ। ਹਾਲਾਂਕਿ ਇਹ ਵੀ ਇਲਜ਼ਾਮ ਲੱਗੇ ਹਨ ਕਿ ਬੜੀ ਕਾਹਲੀ ਦੇ ਨਾਲ ਇਹ ਮੁਲਾਂਕਣ ਕਰਵਾਇਆ ਗਿਆ ਅਤੇ ਕਿਸਾਨਾਂ ਨੂੰ ਭਰੋਸੇ ਦੇ ਵਿੱਚ ਨਹੀਂ ਲਿਆ ਗਿਆ। ਇਸੇ ਕਰਕੇ ਕੁਝ ਲੋਕਾਂ ਦੇ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ ਹੈ, ਪਰ ਕੁੱਲ ਮਿਲਾ ਕੇ ਇਹ ਜਿਹੜੇ ਪਿੰਡ ਨੇ ਹੁਣ ਮੋਹਾਲੀ ਦੇ ਵਿੱਚ ਖੱਪ ਜਾਣਗੇ। ਇਹਨਾਂ ਪਿੰਡਾਂ ਦੇ ਵਿੱਚ ਜ਼ਮੀਨ ਦੀ ਖਰੀਦ ਵੇਚ ਹੈ ਜਿਹੜੀ, ਉਸ ਤੇ ਵੀ ਰੋਕ ਲਾ ਦਿੱਤੀ ਗਈ ਹੈ। ਕੋਈ ਰਜਿਸਟਰੀ ਨਹੀਂ ਹੋ ਸਕਦੀ ਅਤੇ ਖੇਤੀਬਾੜੀ ਨਹੀਂ ਹੋ ਸਕਦੀ। ਉਧਰ ਰੀਅਲ ਐਸਟੇਟ ਨੂੰ ਤਰੱਕੀ ਮੰਨਿਆ ਜਾ ਰਿਹਾ ਹੈ, ਪਰ ਇਹ ਤਰੱਕੀ ਸਥਾਈ ਨਹੀਂ ਹੈ। ਇਹ ਪੈਸਾ ਕੁਝ ਲੋਕਾਂ ਨੂੰ ਤਾਂ ਅਮੀਰ ਬਣਾ ਦਿੰਦਾ ਹੈ, ਪਰ ਕੁੱਲ ਆਰਥਿਕ ਸੰਤੁਲਨ ਸੰਤੁਲਨ ਨੂੰ ਇਹ ਕਮਜ਼ੋਰ ਕਰ ਦਿੰਦਾ ਹੈ। ਪੰਜਾਬ ਦੀ ਅਸਲੀ ਤਾਕਤ ਖੇਤੀਬਾੜੀ ਤੇ ਨਿਰਭਰ ਸੀ। ਧਰਤੀ ਦੇ ਨਾਸ਼ ਨਾਲ ਇਹ ਤਾਕਤ ਘਟਦੀ ਜਾ ਰਹੀ ਹੈ। ਬਿਨਾਂ ਸ਼ੱਕ ਪੰਜਾਬ ਦੇ ਵਿੱਚ ਖੇਤੀਬਾੜੀ ਵਾਲੀ ਜ਼ਮੀਨ ਦਾ ਘਟਣਾ ਤੇ ਸ਼ਹਿਰੀ ਕਲੋਨੀਆਂ ਦਾ ਵਧਣਾ ਸਿਰਫ ਇੱਕ ਬਦਲਾਅ ਨਹੀਂ, ਬਲਕਿ ਇੱਕ ਗੰਭੀਰ ਚੇਤਾਵਨੀ ਹੈ। ਇਹ ਸਾਡੀ ਧਰਤੀ, ਸਾਡੇ ਭਵਿੱਖ, ਸਾਡੀ ਆਰਥਿਕ ਪ੍ਰਣਾਲੀ ਅਤੇ ਸਾਡੇ ਵਾਤਾਵਰਣ ਤੇ ਡੂੰਘਾ ਪ੍ਰਭਾਵ ਪਾ ਰਿਹਾ ਹੈ। ਜੇ ਇਹ ਸਭ ਵਰਤਾਰਾ ਨਾ ਰੁਕਿਆ ਤਾਂ ਪੰਜਾਬ ਦੇ ਹਰੇ ਭਰੇ ਖੇਤਾਂ ਦੀ ਥਾਂ ਸਿਰਫ ਪੱਥਰ, ਸੀਮਿੰਟ ਅਤੇ ਧੂਏ ਦੇ ਨਾਲ ਭਰੇ ਦ੍ਰਿਸ਼ ਹੀ ਦੇਖਣ ਨੂੰ ਬਚਣਗੇ। ਇਸ ਲਈ ਜ਼ਰੂਰੀ ਹੈ ਕਿ ਸਾਰੇ ਰਲ ਮਿਲ ਕੇ ਜ਼ਮੀਨਾਂ ਬਚਾਈਏ, ਖੇਤੀਬਾੜੀ ਦੀ ਰੱਖਿਆ ਕਰੀਏ, ਪੰਜਾਬ ਦੀ ਖੁਸ਼ਹਾਲੀ ਨੂੰ ਸੁਰੱਖਿਅਤ ਰੱਖੀਏ। ਖਾਲਸ ਪ੍ਰਾਈਮ ਬੁਲੇਟਿਨ ਦੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਧੰਨਵਾਦ। ਜਲਦ ਮਿਲਾਂਗੇ ਇੱਕ ਹੋਰ ਮੁੱਦੇ ਨਾਲ। ਸੱਪ ਲੰਘਣ ਪਿੱਛੋਂ ਲਕੀਰ ਕੁੱਟਣ ਦਾ ਕੋਈ ਫਾਇਦਾ ਨਾ ਤਾਂ ਅੱਜ ਤੱਕ ਕਦੇ ਹੋਇਆ ਤੇ ਨਾ ਕਦੇ ਹੋਵੇਗਾ। ਦੇਸ਼ ਵਾਸੀਆਂ ਦੇ ਢਿੱਡ ਤੇ ਖਤਰਾ ਮੰਡਰਾ ਰਿਹਾ ਹੈ। ਕਿਸਾਨਾਂ ਦੀ ਆਮਦਨ ਘਟ ਜਾਊਗੀ, ਪਾਣੀ ਦਾ ਸੰਕਟ ਹੋਰ ਡੂੰਘਾ ਹੋ ਜਾਊਗਾ, ਪ੍ਰਦੂਸ਼ਣ ਦੇ ਨਾਲ-ਨਾਲ ਤਾਪਮਾਨ ਵਧੂਗਾ, ਇਨਸਾਨਾਂ ਦੇ ਨਾਲ ਜੀਵ ਜੰਤੂ ਵੀ ਖਤਰੇ ਵਿੱਚ ਹਨ। ਪੰਜਾਬ ਦਾ ਪੇਂਡੂ ਸੱਭਿਆਚਾਰ ਵਿਸਰ ਰਿਹਾ ਹੈ। ਇਹ ਪੰਜਾਬ ਨੂੰ ਲੈ ਕੇ ਕਿਸੇ ਜੋਤਸ਼ੀ ਦੀ ਕੀਤੀ ਭਵਿੱਖਬਾਣੀ ਨਹੀਂ, ਬਲਕਿ ਪੰਜਾਬ ਦੇ ਸਿਰ ਤੇ ਥੋਪਿਆ ਜਾ ਰਿਹਾ ਉਹ ਸੰਕਟ ਹੈ ਜਿਸ ਨੂੰ ਸਾਨੂੰ ਪੰਜਾਬ ਵਾਸੀਆਂ ਨੂੰ ਅਤੇ ਪੰਜਾਬ ਦੀ ਸਰਕਾਰ ਨੂੰ ਛੇਤੀ ਤੋਂ ਛੇਤੀ ਸਮਝਣਾ ਪਊਗਾ, ਨਹੀਂ ਤਾਂ ਉਹੀ ਗੱਲ ਕਿ ਸੱਪ ਲੰਘਣ ਪਿੱਛੋਂ ਲਕੀਰ ਕੁੱਟਣ ਦਾ ਕੋਈ ਫਾਇਦਾ ਨਹੀਂ ਹੋਣਾ। ਸਤਿ ਸ੍ਰੀ ਅਕਾਲ ਜੀ। ਦਾ ਖਾਲਸ ਟੀਵੀ ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ ਪ੍ਰਾਈਮ ਬੁਲੇਟਿਨ ਦੇ ਨਾਲ ਮੈਂ ਹਰਸ਼ਰਨ ਕੌਰ। ਅੱਜ ਅਸੀਂ ਪੰਜਾਬ ਦੇ ਭਵਿੱਖ ਤੇ ਮੰਡਰਾ ਰਹੇ ਖਤਰੇ ਬਾਰੇ ਗੱਲ ਕਰਾਂਗੇ। ਇਸ ਰਿਪੋਰਟ ਦੇ ਵਿੱਚ, ਪ੍ਰਾਈਮ ਬੁਲੇਟਿਨ ਦੇ ਵਿੱਚ ਵਿਸਥਾਰ ਦੇ ਨਾਲ ਉਸ ਸੰਕਟ ਬਾਰੇ ਦੱਸਾਂਗੇ ਜਿਸ ਨੂੰ ਰੋਕਿਆ ਨਾ ਗਿਆ ਤਾਂ ਮਨੁੱਖ ਦੇ ਢਿੱਡ ਤੋਂ ਲੈ ਕੇ ਪੰਜਾਬ ਦੀ ਵਿਰਾਸਤ ਸਭ ਕੁਝ ਖਤਰੇ ਵਿੱਚ ਆ ਜਾਏਗਾ। ਲਹਿਰਾਉਂਦੇ ਪੰਜਾਬ ਦੇ ਹਰੇ ਭਰੇ ਖੇਤਾਂ ਦੀ ਥਾਂ ਅੱਜ ਉੱਚੀਆਂ ਇਮਾਰਤਾਂ ਲੈ ਰਹੀਆਂ ਨੇ। ਖੇਤਾਂ ਨੂੰ ਉਜਾੜ ਕੇ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ।
ਇਹ ਬਦਲਦੇ ਪੰਜਾਬ ਦੇ ਵਿਕਾਸ ਦੀ ਤਸਵੀਰ ਨਹੀਂ, ਬਲਕਿ ਸੂਬੇ ਦੇ ਅਰਥਚਾਰੇ ਦੀ ਰੀੜ੍ਹ ਦੀ ਹੱਡੀ ਨੂੰ ਤੋੜਨ ਦੀ ਉਹ ਸਾਜ਼ਿਸ਼ ਹੈ ਜਿਸ ਨੂੰ ਰੋਕਿਆ ਨਾ ਗਿਆ ਤਾਂ ਭੁਗਤਾਨ ਨਾ ਸਿਰਫ ਪੰਜਾਬ ਬਲਕਿ ਪੂਰੇ ਦੇਸ਼ ਨੂੰ ਕਰਨਾ ਪਊਗਾ। ਪਿੰਡਾਂ ਵਿੱਚ ਵਸਦੇ ਪੰਜਾਬ ਨੂੰ ਸ਼ਹਿਰੀਕਰਨ ਦੀ ਰਾਹ ਪਾਉਣ ਦਾ ਜਿਹੜਾ ਖੇਡ ਖੇਡਿਆ ਜਾ ਰਿਹਾ ਹੈ, ਉਸ ਦਾ ਨਤੀਜਾ ਅੱਜ ਇਹ ਹੋਇਆ ਕਿ ਪੰਜਾਬ 'ਚ ਖੇਤੀ ਹੇਠਲਾ ਕਰੀਬ ਤੀਹ ਹਜ਼ਾਰ ਏਕੜ ਰਕਬਾ ਘੱਟ ਹੋ ਗਿਆ, ਜਦਕਿ ਖੇਤੀ ਪ੍ਰਧਾਨ ਸਾਡੇ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ ਇਸ ਦਾ ਉਲਟਾ ਅਸਰ ਹੋਇਆ। ਹਰਿਆਣੇ ਵਿੱਚ ਇੱਕ ਲੱਖ ਸੰਤਾਲੀ ਹਜ਼ਾਰ ਏਕੜ ਰਕਬਾ ਖੇਤੀ ਹੇਠਲਾ ਵੱਧ ਗਿਆ ਹੈ। ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਹਰਿਆਣੇ 'ਚ ਸੈਂਤੀ ਲੱਖ ਚੁਰਾਨਵੇਂ ਹੈਕਟੇਅਰ ਰਕਬਾ ਖੇਤੀ ਹੇਠ ਸੀ ਤੇ ਦੋ ਹਜ਼ਾਰ ਤੇਈ ਚੌਵੀ 'ਚ ਵੱਧ ਕੇ ਅਠੱਤੀ ਲੱਖ ਤਰਵੰਜਾ ਹੈਕਟੇਅਰ ਹੋ ਗਿਆ ਤੇ ਇਹਦੇ ਮੁਕਾਬਲੇ ਪੰਜਾਬ 'ਚ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਖੇਤੀ ਹੇਠਲਾ ਰਕਬਾ ਬਿਆਲੀ ਲੱਖ ਅਠੱਤੀ ਹਜ਼ਾਰ ਹੈਕਟੇਅਰ ਸੀ, ਜੋ ਹੁਣ ਘਟ ਕੇ ਬਿਆਲੀ ਲੱਖ ਛੱਬੀ ਹਜ਼ਾਰ ਹੈਕਟੇਅਰ ਰਹਿ ਗਿਆ। ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਬਠਿੰਡਾ ਤੇ ਪਟਿਆਲਾ ਸਮੇਤ ਸੰਗਰੂਰ ਦੇ ਵਿੱਚ ਸ਼ਹਿਰਾਂ ਦਾ ਹੋਰ ਵਿਸਥਾਰ ਹੋਇਆ। ਸ਼ਹਿਰਾਂ ਦੇ ਬਾਹਰੀ ਇਲਾਕਿਆਂ ਵਿੱਚ ਕਲੋਨੀਆਂ ਉਸਾਰੀਆਂ ਜਾ ਰਹੀਆਂ ਹਨ, ਜਿਸ ਦੀ ਵਜ੍ਹਾ ਕਰਕੇ ਖੇਤੀਯੋਗ ਜ਼ਮੀਨ ਘਟੀ ਹੈ। ਇੱਕ ਗੱਲ ਤਾਂ ਸੱਚ ਹੈ ਕਿ ਕਿਸਾਨ ਆਪਣੀ ਮਰਜ਼ੀ ਦੇ ਨਾਲ ਆਪਣੀਆਂ ਜ਼ਮੀਨਾਂ ਨਹੀਂ ਦਿੰਦੇ, ਬਲਕਿ ਉਹਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾਂਦੀਆਂ ਨੇ, ਫਿਰ ਮਰਦੇ ਕੀ ਨਾ ਕਰਦੇ, ਕੌੜਾ ਘੁੱਟ ਉਹਨਾਂ ਨੂੰ ਭਰਨਾ ਪੈਂਦਾ। ਪੰਜਾਬ 'ਚ ਹਰੇਕ ਸਾਲ ਕਰੀਬ ਬੱਤੀ ਲੱਖ ਹੈਕਟੇਅਰ ਰਕਬੇ ਵਿੱਚ ਝੋਨੇ ਦੀ ਲਵਾਈ ਹੁੰਦੀ ਹੈ ਤੇ ਪੈਂਤੀ ਲੱਖ ਹੈਕਟੇਅਰ ਰਕਬੇ ਵਿੱਚ ਕਣਕ ਬੀਜੀ ਜਾਂਦੀ ਹੈ। ਕੇਂਦਰੀ ਪੂਲ ਵਿੱਚ ਅਨਾਜ ਪੱਖੋਂ ਪੰਜਾਬ ਤੇ ਹਰਿਆਣਾ ਦਾ ਪ੍ਰਮੁੱਖ ਹਿੱਸਾ ਹੈ। ਪੰਜਾਬ 'ਚ ਪਿਛਲੇ ਸਾਲਾਂ ਤੋਂ ਸੜਕੀ ਜਾਲ ਵੀ ਤੇਜ਼ੀ ਨਾਲ ਵਿਛਿਆ ਹੈ। ਕੌਮੀ ਮਾਰਗਾਂ ਲਈ ਵੱਡੀ ਪੱਧਰ ਤੇ ਜ਼ਮੀਨਾਂ ਐਕਵਾਇਰ ਹੋਈਆਂ ਨੇ। ਕੌਮੀ ਸੜਕ ਮਾਰਗਾਂ ਤੇ ਖੁੱਲ੍ਹ ਰਹੇ ਆਊਟਲੈਟ ਵੀ ਖੇਤੀ ਦੀਆਂ ਜ਼ਮੀਨਾਂ ਘਟਾ ਰਹੇ ਹਨ। ਪੰਜਾਬ 'ਚ ਪਿਛਲੇ ਦੋ ਸਾਲਾਂ ਵਿੱਚ ਖੇਤੀ ਵਾਲੀਆਂ ਜ਼ਮੀਨਾਂ ਦੇ ਭਾਅ ਵੀ ਵੱਧ ਗਏ ਹਨ। ਅਜਿਹਾ ਨਹੀਂ ਕਿ ਪੰਜਾਬ ਦੇ ਕਿਸਾਨ ਸੂਬੇ ਵਿੱਚ ਖੇਤੀਯੋਗ ਜ਼ਮੀਨ ਦੇ ਘੱਟ ਹੋਣ ਤੋਂ ਚਿੰਤਤ ਨਹੀਂ ਹਨ। ਕਿਸਾਨਾਂ ਦੇ ਰੋਹ ਦੀ ਵਜ੍ਹਾ ਕਰਕੇ ਹੀ ਮਾਨ ਸਰਕਾਰ ਲੈਂਡ ਪੂਲਿੰਗ ਪਾਲਿਸੀ ਤੋਂ ਪਿੱਛੇ ਹਟੀ ਹੈ। ਪਰ ਕਹਿੰਦੇ ਨੇ ਕਿ ਸਰਕਾਰ ਤਾਂ ਸਰਕਾਰ ਹੁੰਦੀ ਹੈ, ਕੋਈ ਨਾ ਕੋਈ ਰਾਹ ਸਰਕਾਰ ਲੱਭ ਹੀ ਲੈਂਦੀ ਹੈ। ਸਰਕਾਰ ਨੇ ਖੇਤੀਯੋਗ ਜ਼ਮੀਨਾਂ ਨੂੰ ਸ਼ਹਿਰੀਕਰਨ ਸ਼ਹਿਰੀਕਰਨ ਵਿੱਚ ਬਦਲਣ ਲਈ Right to Fair Compensation Act ਦੋ ਹਜ਼ਾਰ ਤੇਰਾਂ ਦਾ ਦੂਸਰਾ ਰਾਹ ਤੁਰੰਤ ਚੁਣ ਲਿਆ ਹੈ, ਜਿਵੇਂ ਹੀ ਲੈਂਡ ਪੂਲਿੰਗ ਪਾਲਿਸੀ ਦਬਾਅ ਹੇਠ ਰੱਦ ਕੀਤੀ ਗਈ। ਇਸ ਦੀ ਮਿਸਾਲ ਹੈ ਕਿ ਹਾਲ ਹੀ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਅਤੇ ਨਿਊ ਚੰਡੀਗੜ੍ਹ ਦੇ ਵਿੱਚ ਵੱਡੇ ਸ਼ਹਿਰੀ ਵਿਸਥਾਰ ਲਈ ਪੰਜ ਹਜ਼ਾਰ ਇੱਕ ਸੌ ਸੱਤ ਏਕੜ ਤੋਂ ਵੱਧ ਜ਼ਮੀਨ ਹਾਸਲ ਕਰਨ ਦਾ ਰਾਹ ਪੱਧਰਾ ਕਰ ਦਿੱਤਾ ਗਿਆ। ਸਰਕਾਰ ਨੇ ਮੋਹਾਲੀ ਦੇ ਵਿੱਚ ਚਾਰ ਹਜ਼ਾਰ ਉਨਾਹਠ ਏਕੜ ਲਈ ਧਾਰਾ ਗਿਆਰਾਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ, ਜਦਕਿ ਨਿਊ ਚੰਡੀਗੜ੍ਹ ਵਿੱਚ ਪਹਿਲਾਂ ਤੋਂ ਹੀ ਚੱਲ ਰਹੀ ਇੱਕ ਹਜ਼ਾਰ ਅਠਤਾਲੀ ਏਕੜ ਦੀ ਹਾਸਲੀ ਦੇ ਲਈ ਛੇਤੀ ਹੀ ਮੁਆਵਜ਼ਾ ਅਵਾਰਡ ਜਾਰੀ ਕਰ ਦਿੱਤੇ ਜਾਣਗੇ। ਮੋਹਾਲੀ ਦੇ ਵਿੱਚ ਪੈਂਤੀ ਸੌ ਪੈਂਤੀ ਏਕੜ ਐਰੋਟ੍ਰੋਪੋਲਿਸ ਦੇ ਬਲਾਕ ਈ ਤੋਂ ਜੇ ਲਈ ਤੇ ਪੰਜ ਸੌ ਚੌਵੀ ਏਕੜ ਨਵਾਂ ਸੈਕਟਰ ਸਤਾਸੀ ਕਮਰਸ਼ੀਅਲ ਵਸਾਉਣ ਦੇ ਲਈ ਤੇ ਇੱਕ ਸੌ ਤਿੰਨ ਇੰਡਸਟਰੀਅਲ ਵਸਾਉਣ ਦੇ ਲਈ ਇਹ ਜ਼ਮੀਨ ਐਕਵਾਇਰ ਕੀਤੀ ਜਾਊਗੀ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਖੇਤੀ ਦੇ ਨਾਲ ਨਾਲ ਸਨਅਤਾਂ ਵੀ ਪੰਜਾਬ ਦੇ ਅਰਥਚਾਰੇ ਲਈ ਜ਼ਰੂਰੀ ਹਨ। ਆਬਾਦੀ ਨੂੰ ਵਸਾਉਣਾ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ, ਪਰ ਬੈਲੈਂਸ ਬਣਾਉਣਾ ਵੀ ਓਨਾ ਹੀ ਜ਼ਰੂਰੀ ਹੈ। ਇਹ ਨਹੀਂ ਕਿ ਇੱਕ ਪਲੜਾ ਜਿਹੜਾ ਉਹ ਪੂਰਾ ਹੀ ਝੁਕੀ ਜਾਵੇ ਤੇ ਦੂਸਰਾ ਉੱਚਾ ਹੋਈ ਜਾਵੇ। ਸਰਕਾਰ ਨੀਤੀ ਉਹ ਬਣਾਵੇ ਜੋ ਭਵਿੱਖ ਨੂੰ ਬਿਹਤਰ ਬਣਾਵੇ, ਨਾ ਕਿ ਉਜਾੜੇ ਵੱਲ ਧੱਕੇ। ਸ਼ਹਿਰੀਕਰਨ ਦੀ ਨੀਤੀ ਪੰਜਾਬ ਦੀ ਆਤਮਾ ਨੂੰ ਜ਼ਾਹਿਰ ਤੌਰ ਤੇ ਖਤਮ ਕਰੇਗੀ, ਕਿਉਂਕਿ ਪੰਜਾਬ ਦਾ ਦਿਲ ਪਿੰਡਾਂ ਵਿੱਚ ਵਸਦਾ ਹੈ। ਇਸੇ ਤਰ੍ਹਾਂ ਹੀ ਜੇ ਹੁੰਦਾ ਗਿਆ, ਸਰਕਾਰ ਇਹਨਾਂ ਨੀਤੀਆਂ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਦੀ ਗਈ ਤਾਂ ਖੇਤੀ ਲਈ ਜ਼ਮੀਨ ਘਟਣ ਨਾਲ ਅਨਾਜ ਘੱਟ ਹੋ ਜਾਏਗਾ। ਸੂਬੇ ਦੀ ਖੇਤੀ ਤੇ ਆਧਾਰਿਤ ਅਰਥ ਵਿਵਸਥਾ ਕਮਜ਼ੋਰ ਪੈ ਜਾਵੇਗੀ, ਪਰ ਨਾਲ ਹੀ ਦੇਸ਼ ਦੇ ਢਿੱਡ ਤੇ ਵੀ ਅਸਰ ਪਵੇਗਾ। ਪੰਜਾਬ ਨੂੰ ਦੇਸ਼ ਦੇ ਅੰਨ ਭੰਡਾਰ ਦਾ ਕਟੋਰਾ ਕਿਹਾ ਜਾਂਦਾ ਹੈ। ਜੇ ਅਜਿਹੇ ਹਾਲਾਤ ਬਣ ਗਏ ਤਾਂ ਦੇਸ਼ ਨੂੰ ਵਿਦੇਸ਼ਾਂ ਤੋਂ ਅਨਾਜ ਲੈਣਾ ਪੈ ਸਕਦਾ ਹੈ। ਖਾਣ ਪੀਣ ਦੀਆਂ ਚੀਜ਼ਾਂ ਦੇ ਭਾਅ ਵੱਧ ਸਕਦੇ ਹਨ। ਸ਼ਹਿਰੀਕਰਨ ਨਾਲ ਹਰੇ ਭਰੇ ਖੇਤ ਘਟ ਜਾਣਗੇ, ਸੜਕਾਂ, ਬਾਜ਼ਾਰ, ਇਮਾਰਤਾਂ ਇਹ ਵਧਣਗੀਆਂ, ਪ੍ਰਦੂਸ਼ਣ ਵੀ ਜ਼ਾਹਿਰ ਤੌਰ ਤੇ ਵਧੇਗਾ ਤੇ ਸਿੱਧਾ ਸਿੱਧਾ ਅਸਰ ਤਾਪਮਾਨ ਤੇ ਨਜ਼ਰ ਆਵੇਗਾ। ਜਦੋਂ ਤਾਪਮਾਨ ਵਧਿਆ ਤਾਂ ਸਿੱਧਾ ਸਿੱਧਾ ਅਸਰ ਫਸਲਾਂ ਤੇ ਨਜ਼ਰ ਆਊਗਾ, ਯਾਨੀ ਕਿ ਜਿੰਨੀਆਂ ਕੁ ਫਸਲਾਂ ਬਚਣਗੀਆਂ, ਜਿੰਨੇ ਕੁ ਖੇਤ ਬਚਣਗੇ, ਉਹਨਾਂ ਤੇ ਤਾਪਮਾਨ ਦਾ ਵੀ ਮਾੜਾ ਹੀ ਅਸਰ ਪਏਗਾ। ਇਹਦੇ ਨਾਲ ਹੀ ਪੰਜਾਬ 'ਚ ਪਾਣੀ ਦਾ ਸੰਕਟ ਹੋਰ ਵਧੇਗਾ। ਸ਼ਹਿਰੀ ਕਲੋਨੀਆਂ ਕਿਉਂਕਿ ਜ਼ਿਆਦਾ ਪਾਣੀ ਖਿੱਚਦੀਆਂ ਹਨ, ਕੰਕਰੀਟ ਕਰਕੇ ਬਰਸਾਤੀ ਪਾਣੀ ਰੀਚਾਰਜ ਨਹੀਂ ਹੋਣਾ, ਜਿਸ ਦਾ ਸਿੱਟਾ ਇਹ ਹੋਊਗਾ ਕਿ ਪਹਿਲਾਂ ਤੋਂ ਪਾਣੀ ਦੇ ਸੰਕਟ ਨਾਲ ਜੂਝ ਰਹੇ ਪੰਜਾਬ ਦਾ ਪਾਣੀ ਦਾ ਪੱਧਰ ਹੋਰ ਵੀ ਹੇਠਾਂ ਆ ਜਾਊਗਾ। ਸ਼ਹਿਰੀਕਰਨ ਦੇ ਨਾਲ ਭੀੜ ਵਧੇਗੀ ਤਾਂ ਜ਼ਾਹਿਰ ਤੌਰ ਤੇ ਟ੍ਰੈਫਿਕ ਵਧੇਗਾ, ਕਿਉਂਕਿ ਗੱਡੀਆਂ ਜ਼ਿਆਦਾ ਹੋਣਗੀਆਂ, ਸੜਕਾਂ ਤੇ ਦਬਾਅ ਵਧੂਗਾ ਤੇ ਪ੍ਰਦੂਸ਼ਣ ਵਿੱਚ ਵਾਧਾ ਹੋਊਗਾ। ਪੰਜਾਬ ਦੇ ਵਿੱਚ ਖੇਤੀਬਾੜੀ ਯੋਗ ਜ਼ਮੀਨ ਘਟਣ ਦੇ ਨਾਲ ਜੈਵ ਵਿਵਿਧਤਾ ਵੀ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਊਗੀ। ਪੰਛੀਆਂ ਦੀਆਂ ਕਿਸਮਾਂ ਘਟ ਜਾਣਗੀਆਂ, ਮਿੱਟੀ ਦੇ ਜੀਵ ਨਸ਼ਟ ਹੋ ਰਹੇ ਨੇ, ਕੁਦਰਤੀ ਵਾਤਾਵਰਨ ਸੰਤੁਲਨ ਵਿਗੜ ਰਿਹਾ ਹੈ ਤੇ ਜ਼ਾਹਿਰ ਤੌਰ ਤੇ ਜਿਵੇਂ ਜਿਵੇਂ ਪਿੰਡ ਖਤਮ ਹੋ ਜਾਣਗੇ, ਸ਼ਹਿਰਾਂ ਦੇ ਵਿੱਚ ਖੱਪ ਜਾਣਗੇ, ਤਾਂ ਪਿੰਡਾਂ ਦੀ ਖੁੱਲੀ ਆਬੋ ਹਵਾ, ਸੋਹਣੀਆਂ ਗਲੀਆਂ ਅਤੇ ਸਾਂਝੀਵਾਲ ਵਾਲੀ ਜ਼ਿੰਦਗੀ ਦੀ ਥਾਂ ਹੁਣ ਬੰਦ ਕਲੋਨੀਆਂ, ਟ੍ਰੈਫਿਕ, ਸ਼ੋਰ ਸ਼ਰਾਬਾ ਤੇ ਇੱਕ ਦੂਸਰੇ ਨੂੰ ਨਾ ਜਾਣਨ ਵਾਲੀ ਜ਼ਿੰਦਗੀ ਹੈ ਜਿਹੜੀ ਉਹ ਵਧਣ ਫੁੱਲਣ ਲੱਗੀ ਹੈ। ਪੁਰਾਣੀ ਪੰਜਾਬੀ ਪਿੰਡ ਸੰਸਕ੍ਰਿਤੀ, ਉਹ ਸੱਭਿਆਚਾਰ ਹੌਲੀ-ਹੌਲੀ ਮਿਟਣ ਲੱਗਿਆ ਹੈ ਤੇ ਸਰਕਾਰਾਂ ਦੇ ਵੱਲੋਂ ਬੜੀ ਤੇਜ਼ੀ ਦੇ ਨਾਲ ਇਹਨਾਂ ਸਾਰੇ ਪ੍ਰੋਜੈਕਟਾਂ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਗਮਾਡਾ ਦੇ ਵੱਲੋਂ ਐਰੋਟ੍ਰੋਪੋਲਿਸ ਇਲਾਕੇ ਦੇ ਵਿਸਥਾਰ ਲਈ ਸਥਾਪਿਤ ਕੀਤੀਆਂ ਜਾਣ ਵਾਲੀਆਂ E F G H I ਤੇ ਜੇ ਪਾਕਟਾਂ ਦੇ ਲਈ ਮੋਹਾਲੀ ਦੇ ਅੱਠ ਪਿੰਡਾਂ ਦੀ ਪੈਂਤੀ ਸੌ ਤੇਰਾਂ ਏਕੜ ਜ਼ਮੀਨ ਐਕਵਾਇਰ ਕਰਨ ਦੇ ਲਈ ਮਾਹਿਰ ਗਰੁੱਪ ਨੇ ਮੋਹਰ ਲਾ ਦਿੱਤੀ ਹੈ। ਤੇ ਇਹ ਜਿਹੜੇ ਪਿੰਡ ਹਨ, ਅੱਠ ਪਿੰਡ ਨੇ: ਪੱਤੋਂ, ਮਟਰਾ, ਬੜੀ ਕੁਰੜੀ, ਬਾਕਰਪੁਰ, ਸਿਆਊ, ਕਿਸ਼ਨਪੁਰਾ ਅਤੇ ਛੱਤ। ਇਹਨਾਂ ਪਿੰਡਾਂ ਦੀ ਜ਼ਮੀਨ ਹਾਸਲ ਕਰਨ ਦੇ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਸਮਾਜ ਸ਼ਾਸਤਰ ਵਿਭਾਗ ਦੇ ਮੁਖੀ ਡਾਕਟਰ ਸੰਜੀਵ ਕੁਮਾਰ ਦੀ ਅਗਵਾਈ ਹੇਠਲੀ ਟੀਮ ਤੋਂ ਸਮਾਜਿਕ ਪ੍ਰਭਾਵ ਮੁਲਾਂਕਣ ਕਰਵਾ ਲਿਆ ਗਿਆ ਸੀ। ਹਾਲਾਂਕਿ ਇਹ ਵੀ ਇਲਜ਼ਾਮ ਲੱਗੇ ਹਨ ਕਿ ਬੜੀ ਕਾਹਲੀ ਦੇ ਨਾਲ ਇਹ ਮੁਲਾਂਕਣ ਕਰਵਾਇਆ ਗਿਆ ਅਤੇ ਕਿਸਾਨਾਂ ਨੂੰ ਭਰੋਸੇ ਦੇ ਵਿੱਚ ਨਹੀਂ ਲਿਆ ਗਿਆ। ਇਸੇ ਕਰਕੇ ਕੁਝ ਲੋਕਾਂ ਦੇ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ ਹੈ। ਪਰ ਕੁੱਲ ਮਿਲਾ ਕੇ ਇਹ ਜਿਹੜੇ ਪਿੰਡ ਨੇ ਹੁਣ ਮੋਹਾਲੀ ਦੇ ਵਿੱਚ ਖੱਪ ਜਾਣਗੇ। ਇਹਨਾਂ ਪਿੰਡਾਂ ਦੇ ਵਿੱਚ ਜ਼ਮੀਨ ਦੀ ਖਰੀਦ ਵੇਚ ਹੈ ਜਿਹੜੀ ਉਸ ਤੇ ਵੀ ਰੋਕ ਲਾ ਦਿੱਤੀ ਗਈ ਹੈ। ਕੋਈ ਰਜਿਸਟਰੀ ਨਹੀਂ ਹੋ ਸਕਦੀ ਅਤੇ ਖੇਤੀਬਾੜੀ ਨਹੀਂ ਹੋ ਸਕਦੀ। ਉਧਰ ਰੀਅਲ ਐਸਟੇਟ ਨੂੰ ਤਰੱਕੀ ਮੰਨਿਆ ਜਾ ਰਿਹਾ ਹੈ, ਪਰ ਇਹ ਤਰੱਕੀ ਸਥਾਈ ਨਹੀਂ ਹੈ। ਇਹ ਪੈਸਾ ਕੁਝ ਲੋਕਾਂ ਨੂੰ ਤਾਂ ਅਮੀਰ ਬਣਾ ਦਿੰਦਾ ਹੈ, ਪਰ ਕੁੱਲ ਆਰਥਿਕ ਸੰਤੁਲਨ ਸੰਤੁਲਨ ਨੂੰ ਇਹ ਕਮਜ਼ੋਰ ਕਰ ਦਿੰਦਾ ਹੈ। ਪੰਜਾਬ ਦੀ ਅਸਲੀ ਤਾਕਤ ਖੇਤੀਬਾੜੀ ਤੇ ਨਿਰਭਰ ਸੀ। ਧਰਤੀ ਦੇ ਨਾਸ਼ ਨਾਲ ਇਹ ਤਾਕਤ ਘਟਦੀ ਜਾ ਰਹੀ ਹੈ। ਬਿਨਾਂ ਸ਼ੱਕ ਪੰਜਾਬ ਦੇ ਵਿੱਚ ਖੇਤੀਬਾੜੀ ਵਾਲੀ ਜ਼ਮੀਨ ਦਾ ਘਟਣਾ ਤੇ ਸ਼ਹਿਰੀ ਕਲੋਨੀਆਂ ਦਾ ਵਧਣਾ ਸਿਰਫ ਇੱਕ ਬਦਲਾਅ ਨਹੀਂ, ਬਲਕਿ ਇੱਕ ਗੰਭੀਰ ਚੇਤਾਵਨੀ ਹੈ। ਇਹ ਸਾਡੀ ਧਰਤੀ, ਸਾਡੇ ਭਵਿੱਖ, ਸਾਡੀ ਆਰਥਿਕ ਪ੍ਰਣਾਲੀ ਅਤੇ ਸਾਡੇ ਵਾਤਾਵਰਣ ਤੇ ਡੂੰਘਾ ਪ੍ਰਭਾਵ ਪਾ ਰਿਹਾ ਹੈ। ਜੇ ਇਹ ਸਭ ਵਰਤਾਰਾ ਨਾ ਰੁਕਿਆ ਤਾਂ ਪੰਜਾਬ ਦੇ ਹਰੇ ਭਰੇ ਖੇਤਾਂ ਦੀ ਥਾਂ ਸਿਰਫ ਪੱਥਰ, ਸੀਮਿੰਟ ਅਤੇ ਧੂਏ ਦੇ ਨਾਲ ਭਰੇ ਦ੍ਰਿਸ਼ ਹੀ ਦੇਖਣ ਨੂੰ ਬਚਣਗੇ। ਇਸ ਲਈ ਜ਼ਰੂਰੀ ਹੈ ਕਿ ਸਾਰੇ ਰਲ ਮਿਲ ਕੇ ਜ਼ਮੀਨਾਂ ਬਚਾਈਏ, ਖੇਤੀਬਾੜੀ ਦੀ ਰੱਖਿਆ ਕਰੀਏ, ਪੰਜਾਬ ਦੀ ਖੁਸ਼ਹਾਲੀ ਨੂੰ ਸੁਰੱਖਿਅਤ ਰੱਖੀਏ। ਖਾਲਸ ਪ੍ਰਾਈਮ ਬੁਲੇਟਿਨ ਦੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਧੰਨਵਾਦ। ਜਲਦ ਮਿਲਾਂਗੇ ਇੱਕ ਹੋਰ ਮੁੱਦੇ ਨਾਲ।